ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ ਸਾਡੇ ਇਸ ਨਵੇਂ ਬਲੌਗ ਦੇ ਵਿੱਚ। ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਪ੍ਰਯਾਗਰਾਜ ਦੇ ਲਈ, ਪ੍ਰਯਾਗਰਾਜ ਮਹਾਕੁੰਭ ਦੇ ਲਈ ਜਾ ਰਹੇ ਹਾਂ, ਜੋ ਕਿ ਇੱਕ ਸੌ ਚੁਤਾਲੀ ਸਾਲਾਂ ਬਾਅਦ ਆਇਆ। ਦੋਸਤੋ, ਇਸ ਤੋਂ ਪਹਿਲਾਂ ਵਾਲੀ ਕਲਿੱਪ ਨਾ ਸਾਡੇ ਤੋਂ ਡਿਲੀਟ ਹੋ ਗਈ ਤੇ ਉਸ ਦੇ ਕਰਕੇ ਅਸੀਂ ਸਟੇਸ਼ਨ ਤੇ ਖੜ੍ਹ ਕੇ ਵੀਡੀਓ ਨਹੀਂ ਬਣਾ ਪਾਏ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋਣੇ, ਇੱਕ ਸੌ ਚੁਤਾਲੀ ਸਾਲਾਂ ਬਾਅਦ ਮਹਾਕੁੰਭ ਆਇਆ ਤੇ ਮਹਾਕੁੰਭ ਦਾ ਅਸੀਂ ਇਸ਼ਨਾਨ ਕਰਨ ਜਾ ਰਹੇ ਹਾਂ ਤੇ ਬਹੁਤ ਹੀ ਭਾਗਾਂ ਵਾਲਾ ਦਿਨ ਹੋਊਗਾ ਜਦੋਂ ਅਸੀਂ ਇਸ਼ਨਾਨ ਕਰਾਂਗੇ, ਕਿਉਂਕਿ ਕੁੰਭ ਆਉਂਦਾ ਬਾਰਾਂ ਸਾਲਾਂ ਬਾਅਦ ਤੇ ਬਾਰਾਂ ਬਾਰਾਂ ਤੇ ਹੁਣ ਇੱਕ ਸੌ ਚੁਤਾਲੀ ਸਾਲਾਂ ਬਾਅਦ ਮਹਾਕੁੰਭ ਆਇਆ। ਕੁੰਭ ਤਾਂ ਬਾਰਾਂ ਸਾਲਾਂ ਬਾਅਦ ਆ ਜਾਂਦਾ, ਪਰ ਮਹਾਕੁੰਭ ਇੱਕ ਸੌ ਚੁਤਾਲੀ ਸਾਲਾਂ ਬਾਅਦ। ਸਾਡੀ ਟ੍ਰੇਨ ਹੈਗੀ ਆ ਅੰਬਾਲਾ ਕੈਂਟ ਤੋਂ, ਪੰਜ ਵੱਜ ਕੇ ਅੜਤਾਲੀ ਮਿੰਟ ਦਾ ਟਾਈਮ ਹੈ। ਜੇਕਰ ਆਪਾਂ ਟਿਕਟ ਦੀ ਗੱਲ ਕਰੀਏ, ਅੰਬਾਲੇ ਤੋਂ ਪ੍ਰਯਾਗਰਾਜ ਦੀ ਟਿਕਟ ਦਾ ਕਿਰਾਇਆ ਗਿਆਰਾਂ ਸੌ ਸੱਠ ਰੁਪਏ ਤੇ ਉੱਤੋਂ ਦੇ ਕੁਝ ਚਾਰਜਿਸ ਵਗੈਰਾ ਲੱਗਦੇ ਨੇ ਤੇ ਥਰਡ ਏਸੀ ਦੇ ਵਿੱਚ ਟਿਕਟ ਬੁੱਕ ਕੀਤੀ ਹੋਈ ਹੈ। ਦੋਸਤੋ, ਅਸੀਂ ਹੁਣ ਪਹੁੰਚੇ ਹੋਏ ਹਾਂ ਅੰਬਾਲਾ ਸ਼ ਅੰਬਾਲਾ ਕੈਂਟ ਤੇ ਇੱਥੋਂ ਦਾ ਆਪਣਾ ਇੱਕ ਦੋਸਤ ਹੈ ਪੰਜ ਅੱਠ ਸੱਤ ਬਲੌਗਸ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋਵੋਗੇ, ਕਾਫੀ ਜ਼ਿਆਦਾ ਪੋਪੂਲਰ ਪਰਸਨੈਲਿਟੀ ਹੈ, ਕਾਫੀ ਜ਼ਿਆਦਾ ਉਹਨਾਂ ਦਾ ਨਾਮ ਹੈ। ਬਲੌਗਸ ਪੰਜ ਪੰਜ ਅੱਠ ਸੱਤ ਬਲੌਗਸ ਦੇ ਨਾਮ ਤੇ ਤੁਸੀਂ ਚੈਨਲ ਸਰਚ ਕਰ ਸਕਦੇ ਹੋ। ਉਹ ਫਾਈਨਲੀ ਆਪਣਾ ਭਰਾ ਆ ਗਿਆ ਪੰਜ ਸੌ ਸਤਾਸੀ ਬਲੌਗਸ ਵਾਲਾ।
ਇਕੱਲਾ ਹੀ ਜਾ ਰਿਹਾ ਤੂੰ?
ਹੋਰ ਇਕੱਲਾ ਹੀ ਜਾ ਰਿਹਾ, ਇਕੱਲਾ ਹੀ ਇਕੱਲਾ ਹੀ। ਹੋਰ ਤੂੰ ਤਾਂ ਸਾਥ ਕਰਨੀ। ਹੋਰ ਵਧੀਆ, ਕੀ ਕਹਿਣਾ ਚਾਹੋਗੇ ਮੇਰੇ ਦਰਸ਼ਕਾਂ ਨੂੰ, ਮੇਰੇ ਆਪਣੇ ਚਾਹਣ ਵਾਲਿਆਂ ਨੂੰ?
ਹੋਰ ਕੀ ਕੀ ਚੱਕਿਆ ਫਿਰ ਨਾਲ? ਦਰਸ਼ਕਾਂ ਨੂੰ ਦਰਸ਼ਕਾਂ ਨੂੰ ਸਾਰਿਆਂ ਨੂੰ ਆਈ ਲਵ you.
ਕਾਫੀ Coffee time ਬਾਅਦ ਆਪਾਂ ਵਲੋਗ ਬਣਾ ਰਹੇ ਹਾਂ, ਹੌਸਲਾ ਕਰਕੇ।
ਹਾਂ,
ਆਹ ਬੰਦੇ ਤੋਂ ਮੈਂ ਨਾ ਸਿੱਖ ਲਈ ਆ ਵੀ ਇਕੱਲੇ ਬੰਦੇ ਨੂੰ ਵਲੋਗ ਵਲੂਗ ਬਣਾਉਣਾ ਚਾਹੀਦਾ, ਡਰਨਾ ਨਹੀਂ ਚਾਹੀਦਾ। ਇਹ ਤਾਂ ਮੈਂ ਘਰੇ ਬੈਠਾ ਸੀ ਕਾਫੀ ਟਾਈਮ ਤੋਂ ਤੇ ਆਹ ਬਾਈ ਦੇ ਦੋਸਤ ਨੇ। ਕੀ ਹਾਲ ਆ ਬਾਈ? ਹੋਰ ਬਾਈ, ਹੋਰ ਦੱਸ ਬਲੋਗਰ,
ਬਸ ਵਧੀਆ ਵੀਰੇ।
ਕਦੋਂ ਆਇਆ ਛੁੱਟੀ ਤੇ?
ਬਸ ਆਇਆ ਸੀ, ਕੱਲ ਆਇਆ ਸੀ ਮੈਂ, ਅੱਜ ਚਲੇ ਜਾਵਾਂਗਾ, ਕੰਮ ਆਇਆ ਸੀ ਯਾਰ।
ਅੱਛਾ, ਠੀਕ ਹੈ ਠੀਕ ਹੈ।
ਹਾਂ,
ਪੰਜ ਸੌ ਸਤਾਸੀ ਵਾਲਾ ਭਰਾ ਹੁਣ ਆਪਾਂ ਨੂੰ ਚਾਹ ਪਿਲਾਉਣ ਲੱਗਿਆ।
ਐ ਤੇਰੀਆਂ
ਦੋ ਸਾਲਾਂ ਬਾਅਦ ਆਪਾਂ ਕਿੰਨੇ ਸਾਲਾਂ ਬਾਅਦ ਮਿਲੇ ਆ? ਤਿੰਨ ਸਾਲਾਂ ਬਾਅਦ, ਦੋ ਸਾਲਾਂ ਬਾਅਦ ਮਿਲੇ ਆ।
ਦੋ ਤਿੰਨ ਸਾਲਾਂ ਬਾਅਦ। ਹਾਂ,
ਨਾਗਾਲੈਂਡ ਦੀ ਟ੍ਰਿਪ ਤੋਂ ਬਾਅਦ ਮੈਂ ਛੱਡਤੀ ਸੀ ਬਲੋਗਿੰਗ, ਹੁਣ ਦੁਬਾਰਾ ਸਟਾਰਟ ਕੀਤੀ ਹੈ। ਤੇ ਆਹ ਭਰਾ ਨੂੰ ਵੇਖ ਕੇ, ਇਹ ਭਰਾ ਨੇ ਮੈਨੂੰ ਬਹੁਤ ਜ਼ੋਰ ਲਾਇਆ ਸੀ ਵੀ ਤੂੰ ਮੇਰੇ ਨਾਲ ਟ੍ਰਿਪ ਤੇ ਚੱਲ, ਮੈਂ ਗਿਆ ਨਹੀਂ ਸੀ। ਤੇ ਇਹ ਕਹਿੰਦਾ ਸੀ ਤੂੰ ਫੇਮਸ ਹੋ ਜਾਏਗਾ। ਤੇ ਆਹ ਬੰਦਾ ਹੁਣ ਇੰਨਾ ਜ਼ਿਆਦਾ ਫੇਮਸ ਆ ਨਾ, ਤੁਸੀਂ ਸਰਚ ਕਰਕੇ ਦੇਖਿਓ ਪੰਜ ਸੌ ਸਤਾਸੀ ਬਲੌਗਸ ਦੇ ਨਾਮ ਤੋਂ। ਤੁਸੀਂ ਕੀ ਕਹਿਣਾ ਚਾਹੋਗੇ ਬਾਈ?
ਮੈਂ ਕੀ ਕਹਾਂ ਬਾਈ ਯਾਰ।
ਵੀ ਬੋਲ ਤੂੰ, ਮਤਲਬ ਵੀ ਲੋਕਾਂ ਨੂੰ ਕਹਿਣਾ ਚਾਹੇਗਾ, ਮਤਲਬ ਵੀ ਆਪਦਾ ਡਰ ਕੱਢੋ ਵੀ, ਹਨਾ?
ਹਾਂ, ਵੀਡੀਓ ਬਣਾਉਣੀ ਹੈ ਬਾਈ ਤੇ ਨਿਕਲੋ, ਇਕੱਲੇ ਨਿਕਲੋ।
ਹਾਂਜੀ ਬਾਈ, ਇਹ ਬਾਈ ਨੇ ਪਹਿਲਾਂ ਬਹੁਤ ਜ਼ੋਰ ਲਾਇਆ ਸੀ ਮੈਨੂੰ, ਫਿਰ ਇਹ ਬੰਦੇ ਨੇ ਨਾ ਹੌਸਲਾ ਕੀਤਾ, ਇਕੱਲਾ ਗਿਆ। ਹੁਣ ਬੰਦੇ ਦੇ ਪੋਡਕਾਸਟ ਆ ਚੁੱਕੇ ਨੇ, ਅਨਮੋਲ ਕਵਾਤਰਾ ਤੋਂ ਕਾਫੀ ਜ਼ਿਆਦਾ ਪੋਡਕਾਸਟ ਆਏ ਨੇ, ਇੰਨੀ ਦੁਨੀਆ ਜਾਣਦੀ ਆ ਬੰਦੇ ਨੂੰ। ਮੈਂ ਰਹਿ ਗਿਆ ਉੱਥੇ ਦਾ ਉੱਥੇ ਹੀ। ਹੁਣ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਾਂਗੇ ਆਹ ਬਾਈ ਨੂੰ ਸਿੱਖ ਲੈ ਕੇ।
ਬਿਲਕੁਲ ਬਾਈ, ਬਿਲਕੁਲ ਵਧੇਗਾ ਜ਼ਰੂਰ।
ਪਾਰਟੀ ਸ਼ਾਰਟੀ ਚੱਲਦੀ ਹੋਈ ਭਰਾ ਪੰਜ ਸੌ ਸਤਾਸੀ ਦੇ ਨਾਲ ਬਹੁਤ ਜ਼ਿਆਦਾ ਸੇਵਾ ਕਰਦਾ।
ਫਰੈਂਡ।
ਪੰਜ ਅੱਠ ਸੱਤ ਬਲੌਗਸ ਵਾਲਾ ਆਪਾਂ ਨੂੰ ਛੱਡਣ ਜਾ ਰਿਹਾ ਚਾਹ ਪਾਣੀ ਪੀ ਕੇ, ਤੇ ਖਾਤਰਦਾਰੀ ਚੰਗੀ ਕੀਤੀ ਬਾਈ ਨੇ।
ਖਾਤਰਦਾਰੀ।
ਇੰਨਾ ਵੱਡਾ ਬੰਦਾ ਹੋ ਗਿਆ ਦੇਖ ਲੈ ਹੁਣ ਇਹ, ਮਤਲਬ ਵੀ ਡਾਊਨ ਟੂ ਅਰਥ ਕਹਿ ਸਕਦੇ ਹਾਂ ਆਪਾਂ ਇਸ ਬੰਦੇ ਨੂੰ। ਹੁਣ ਚਾਹ ਪਾਣੀ ਪਿਲਾ ਕੇ ਉਦੋਂ ਬਾਅਦ ਚ ਹੁਣ ਮੈਨੂੰ ਟ੍ਰੇਨ ਚੜਾਉਣ ਜਾ ਰਿਹਾ ਆਪਣਾ ਬਾਈ।
ਵੈਸੇ ਆਪਾਂ ਤੇਰੇ ਨਾਲ ਹੀ ਜਾ ਸਕਦੇ ਸੀ ਹੁਣ ਯਾਰ, ਹਨਾ?
ਚੱਲੀਏ।
ਦਿੱਲੀ ਨੌ ਪੰਦਰਾਂ ਤੇ ਅੱਠ ਤੀਹ ਤੇ ਦਿੱਲੀ ਪਹੁੰਚ ਜੂਗੀ ਉਹ।
ਫਾਈਨਲੀ ਟ੍ਰੇਨ ਆ ਚੁੱਕੀ ਆ ਆਪਣੀ। ਜਿੰਨੇ ਵੀ ਯਾਤਰੀ ਸਾਰੇ ਟ੍ਰੇਨ ਦੇ ਵਿੱਚ ਨੇ, ਉਹ ਪ੍ਰਯਾਗਰਾਜ ਜਾਣ ਵਾਲੇ ਨੇ। ਗੱਲ ਇਸ ਤਰ੍ਹਾਂ ਹੋਈ ਕਿ ਆਪਣੀ ਟਿਕਟ ਮਤਲਬ ਕਨਫਰਮ ਹੋ ਗਈ ਸੀ, ਪਰ ਇੱਕ ਜਿਹੜੀ ਸੀਟ ਹੈ ਨਾ ਉਹ ਦੋ ਜਣਿਆਂ ਨੂੰ ਅਲੋਟ ਕੀਤੀ ਗਈ ਹੈ। ਇਹ ਟ੍ਰੇਨ ਟ੍ਰੇਨ ਦੇ ਵਿੱਚ ਪੂਰਾ ਰੰਗ ਬੰਨਿਆ ਹੋਇਆ ਹੈ, ਸਤਸੰਗ ਲਾਇਆ ਹੋਇਆ, ਮਹਿਸੂਸ ਨਹੀਂ ਹੋਣ ਦੇ ਉਰੇ ਵੀ ਇਕੱਲਾ ਕੋਈ ਆਇਆ ਹੋਇਆ। ਸਤਸੰਗ ਵਾਲੀ ਵੀਡੀਓ ਰਿਕਾਰਡ ਕਰੀ ਸੀ, ਬੇਬੇ ਕਹਿੰਦੀ ਮੇਰੀ ਵੀਡੀਓ ਨਾ ਆਈ ਆ। ਬੇਬੇ ਕੱਲ੍ਹ ਨੂੰ ਤੁਹਾਡੀ ਵੀਡੀਓ ਬਣਾਵਾਂਗੇ। ਫਾਈਨਲੀ ਦਿੱਲੀ ਜੰਕਸ਼ਨ ਪਹੁੰਚ ਚੁੱਕੇ ਹਾਂ ਤੇ ਇਸ ਤੋਂ ਬਾਅਦ ਹਲੇ ਕਾਫੀ ਲੰਬਾ ਸਫ਼ਰ ਪਿਆ, ਘੱਟੋ ਘੱਟ ਸਵੇਰ ਦੇ ਸਾਢੇ ਦਸ ਤਾਂ ਆਰਾਮ ਨਾਲ ਵੱਜ ਜਾਣੇ ਆ। ਟ੍ਰੇਨ ਦੇ ਵਿੱਚ ਆਪਾਂ ਨੂੰ ਇੱਕ ਭਰਾ ਮਿਲਿਆ, ਭਰਾ ਹੈਗਾ ਮੋਹਾਲੀ ਸਾਈਡ ਤੋਂ, ਵੈਸੇ ਹੈਗਾ ਯੂਪੀ ਦਾ, ਬਸ ਯਾਰੀ ਦੋਸਤੀ ਪੈ ਗਈ। ਵਧੀਆ ਮ ਵਧੀਆ ਮਤਲਬ ਆਪਾਂ ਨੂੰ ਯਾਰ ਮਿੱਤਰ ਮਿਲ ਗਏ। ਬਾਕੀ ਜਿੰਨੀ ਵੀ ਸੰਗਤ ਆ ਨਾ ਸਾਰੇ ਬਹੁਤ ਵਧੀਆ ਨੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅਗਲਾ ਦਿਨ ਚੜ੍ਹ ਚੁੱਕਿਆ ਹੈ, ਲਾਲਗੰਜ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਤੇ ਲਗਭਗ ਦੋ ਘੰਟੇ ਦਾ ਸਫ਼ਰ ਬਾਕੀ ਆ।
ਓਮ ਗੁਰੂਵੇ ਨਮः, ਓਮ ਗੁਰੂਵੇ ਨਮः। ਦੋ ਐਸਾ ਵਰਦਾਨ ਮੈਂ ਕਰਤੀ ਰਹੂੰ ਗੁਣਗਾਨ, ਮੁਝੇ ਦੋ ਐਸਾ ਵਰਦਾਨ। ਤੇਰਾ ਨਾਮ ਹੀ ਜਪਤੇ ਜਪਤੇ, ਤੇਰਾ ਨਾਮ ਹੀ ਜਪਤੇ ਜਪਤੇ, ਇਸ ਤਨ ਸੇ ਨਿਕਲੇ ਪ੍ਰਾਣ। ਦੀ ਪਰੋਣੀ ਬਾਜੀ ਹਾਰ ਜਾਏਗਾ, ਕਾਇਆ ਦੋ ਦਿਨ ਦੀ ਪੁਰਾਣੀ ਬਾਜੀ ਹਾਰ ਜਾਏਗਾ। ਗੁਰਾਂ ਦੇ ਨਾਮ ਤੋਂ ਬਗੈਰ ਬਾਜੀ ਹਾਰ ਜਾਏਗਾ, ਗੁਰਾਂ ਦੇ ਨਾਮ ਤੋਂ ਗੈਰ ਬਾਜੀਆ ਆਈ ਦਿਲ ਉੱਤੇ ਰਹਿ ਗਿਆ, ਮੈਂ ਤਾਂ ਮੁੜ ਆਈ, ਦਿਲ ਉੱਤੇ ਰਹਿ ਗਿਆ। ਓ ਰਾਧੇ ਰਾਧੇ, ਓ ਰਾਧੇ ਰਾਧੇ, ਓ ਰਾਧੇ ਰਾਧੇ ਰਾਧੇ। ਓ ਬਾਂਕੇ ਬਿਹਾਰੀ ਜੀ ਦੇ ਭੀੜ ਬੜੀ, ਓ ਬਾਂਕੇ ਬਿਹਾਰੀ ਜੀ ਦੇ ਭੀੜ ਬੜੀ, ਓ ਮੈਂ ਤਾਂ ਥੱਕ ਗਈ ਉੱਥੇ ਖੜੀ ਖੜੀ। ਜਾਏ ਨਾ ਮੇਰੇ ਸਤਿਗੁਰੂ ਦੀਨ ਦਿਆਲ, ਮੈਨੂੰ ਰੱਖ ਚਰਨਾਂ ਦੇ ਨਾਲ। ਮੇਰੇ ਸਤਿਗੁਰੂ ਦੀਨ ਦਿਆਲ, ਮੈਨੂੰ ਰੱਖ ਚਰਨਾਂ ਦੇ ਨਾਲ।
ਯੂਪੀ ਦੇ ਵਿੱਚ ਸਭ ਤੋਂ ਵੱਧ ਅੰਬਾਂ ਦੇ ਦਰਖਤ ਪਾਏ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਹਰ ਇੱਕ ਕਿੱਲੇ ਦੇ ਵਿੱਚ ਹੀ ਪੰਜ ਪੰਜ ਬੂਟੇ ਅੰਬ ਦੇ ਤੁਹਾਨੂੰ ਮਿਲਣਗੇ। ਆਹ ਦੇਖੋ, ਬਹੁਤ ਹੀ ਜ਼ਿਆਦਾ ਅੰਬ ਆਪਣੇ ਹਰਿਆਣਾ ਪੰਜਾਬ 'ਚ ਯੂਪੀ ਤੋਂ ਹੀ ਆਉਂਦਾ। ਦੇਖੋ ਸਾਰੇ ਅੰਬਾਂ ਦੇ ਬੂਟੇ ਨੇ। ਤੇ ਹੁਣ ਸਫ਼ਰ ਲਗਭਗ ਵੀਹ ਕੁ ਮਿੰਟਾਂ ਦਾ ਰਹਿ ਗਿਆ, ਉਸ ਤੋਂ ਬਾਅਦ 'ਚ ਪ੍ਰਯਾਗਰਾਜ 'ਚ ਅਸੀਂ ਪਹੁੰਚ ਜਾਣਾ। ਤੇ ਦੋਸਤ, ਪ੍ਰਯਾਗਰਾਜ ਦੇ ਲਈ ਮੈਂ ਇਹ ਸਫ਼ਰ ਮੈਂ ਇਕੱਲਾ ਹੀ ਕਰ ਰਿਹਾ। ਉੱਥੇ ਮੈਨੂੰ ਆਪਣੇ ਸਾਥੀ ਮਿਲ ਜਾਣਗੇ, ਉਹ ਦੋ ਤਿੰਨ ਦਿਨਾਂ ਬਾਅਦ ਆਉਣਗੇ, ਪਰ ਮੈਂ ਇਕੱਲਾ ਹੀ ਇੱਥੋਂ ਮੈਂ ਚੱਲ ਪਿਆ ਆਪਣੇ ਸ਼ਹਿਰ ਰਤੀਆ ਤੋਂ। ਤੇ ਫਾਈਨਲੀ ਪ੍ਰਯਾਗਰਾਜ 'ਚ ਐਂਟਰ ਕਰ ਚੁੱਕੇ ਹਾਂ। ਫਾਈਨਲੀ ਪ੍ਰਯਾਗਰਾਜ ਅਸੀਂ ਪਹੁੰਚ ਚੁੱਕੇ ਹਾਂ ਤੇ ਹੁਣ ਇਸ ਤੋਂ ਬਾਅਦ ਅਸੀਂ ਜਾਣਾ ਸੈਕਟਰ ਵੀਹ ਡਮਰੂ ਦਰਬਾਰ ਦੇ ਕੋਲੇ, ਤੇ ਉਸ ਤੋਂ ਬਾਅਦ ਅਸੀਂ ਦੇਖਾਂਗੇ ਆਪਣਾ ਰਹਿਣ ਦੇ ਵਾਸਤੇ ਕੋਈ ਜਗ੍ਹਾ। ਮਹਾਕੁੰਭ ਦੇ ਲਈ ਭੀੜ ਬਹੁਤ ਜ਼ਿਆਦਾ ਉਤਰੀ ਹੈ ਇਸ ਟ੍ਰੇਨ ਦੇ ਵਿੱਚੋਂ। ਸਾਰੀ ਜਿੰਨੇ ਵੀ ਆਏ ਨੇ ਨਾ ਇੱਥੋਂ ਆ ਟ੍ਰੇਨ 'ਚ ਉਤਰੇ ਨੇ। ਯੋਗੀ ਸਰਕਾਰ ਵੱਲੋਂ ਸਿਕਿਉਰਿਟੀ ਤਾਂ ਬਹੁਤ ਜ਼ਿਆਦਾ ਲਾਈ ਗਈ ਹੈ, ਕਿਉਂਕਿ ਇੱਥੇ ਕਾਫੀ ਜ਼ਿਆਦਾ ਘਟਨਾਵਾਂ ਘਟ ਚੁੱਕੀਆਂ ਨੇ, ਜਿਹਦੇ ਕਰਕੇ ਸਿਕਿਉਰਿਟੀ ਬਹੁਤ ਜ਼ਿਆਦਾ ਰੱਖੀ ਹੋਈ ਹੈ।
ਜੈ ਭੋਲੇਨਾਥ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜੈ ਭੋਲੇਨਾਥ, ਜੈ ਹਰ ਹਰ ਮਹਾਦੇਵ,
ਭੋਲੇ ਕੀ ਮੌਜ ਕਰੇਗੀ ਮੌਜ।
ਕਾਸ਼ੀ ਵਿਸ਼ਵਨਾਥ ਭਗਵਾਨ ਸ਼ੰਕਰ ਭਗਵਾਨ ਕੀ
ਜੈ
ਜੈ
ਹਰ ਹਰ
ਮਹਾਦੇਵ। ਕਿਹੜੀ ਜਗ੍ਹਾ ਤੋਂ?
ਅਸੀਂ ਪਟਿਆਲਾ ਰਾਜਪੁਰੇ ਤੋਂ, ਪੰਜਾਬ ਤੋਂ
ਪਟਿਆਲਾ। ਠੀਕ ਹੈ, ਠੀਕ ਹੈ, ਠੀਕ ਹੈ,
ਪ੍ਰਯਾਗਰਾਜ ਆਏ ਹਾਂ।
ਠੀਕ ਹੈ ਬਾਈ। ਹਰ ਹਰ ਮਹਾਦੇਵ ਮਹਾਦੇਵ। ਸੈਕਟਰ ਵੀਹ ਡਮਰੂ ਮਾਰਗ ਦੇ ਡਮਰੂ ਦਰਬਾਰ ਦੇ ਕੋਲੇ ਜਾਣ ਦੇ ਲਈ ਮੈਂ ਇਕੱਲਾ ਹੀ ਇਕੱਲਾ ਹੀ ਹਾਂ, ਤੇ ਬਾਕੀ ਹੋਰ ਲਗਭਗ ਸਾਰੇ ਹੋਰ ਪਾਸੇ ਜਾਣ ਵਾਲੇ ਨੇ, ਤੇ ਮੈਨੂੰ ਹੁਣ ਰਿਕਸ਼ਾ ਮਿਲਣਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਰਿਹਾ। ਦੇਖਦੇ ਹਾਂ, ਪੈਦਲ ਹੀ ਚੱਲਣਾ ਪਊਗਾ। ਪੁੱਛਦੇ ਹਾਂ ਕਿਸੇ ਨੂੰ ਲੋਕਲ ਨੂੰ ਵੀ ਕਿੰਨੇ ਕੁ ਕਿਲੋਮੀਟਰ ਦੂਰ ਹੈ ਇੱਥੋਂ। ਜਿੰਨੇ ਵੀ ਸੰਗਤ ਜਾ ਰਹੀ ਆ ਨਾ, ਉਹਨਾਂ ਨੂੰ ਕਿਸੇ ਨੂੰ ਵੀ ਰਿਕਸ਼ਾ ਨਹੀਂ ਮਿਲ ਰਿਹਾ। ਵੈਸੇ ਆਉਣ ਜਾਣ ਦੇ ਲਈ ਜੇ ਪੰਦਰਾਂ ਕਿਲੋਮੀਟਰ ਦੂਰ ਜਾਣਾ ਪੈਂਦਾ ਸਟੇਸ਼ਨ ਤੋਂ, ਤੇ ਇਸ ਲਈ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ। ਆਹ ਦੇਖੋ, ਸਟੇਸ਼ਨ ਤੋਂ ਅਸੀਂ ਕਿੰਨੀ ਦੂਰ ਆ ਚੁੱਕੇ ਹਾਂ, ਫਿਰ ਵੀ ਭੀੜ ਨਹੀਂ ਘਟ ਰਹੀ। ਸੈਕਟਰ ਵੀਹ ਨੂੰ ਰਸਤਾ ਇੱਧਰ ਦੀ ਦੱਸਿਆ। ਸੰਗਤ ਦੇਖੋ, ਬਹੁਤ ਜ਼ਿਆਦਾ ਭੀੜ ਹੈ, ਬਹੁਤ ਹੀ ਨਜਾਇਜ਼ ਲੋਕ। ਫਿਲਹਾਲ ਤਾਂ ਘੱਟ ਹੈ, ਪਰ ਫਿਰ ਵੀ ਆਪਾਂ ਇਹਨੂੰ ਬਹੁਤ ਜ਼ਿਆਦਾ ਕਹਿ ਸਕਦੇ ਹਾਂ। ਇਹ ਹੈਗੀ ਆ ਗੰਗਾ ਯਮੁਨਾ ਸਰਸਵਤੀ। ਲਈ ਮੇਲੇ ਦੇ ਵਿੱਚ ਪਹੁੰਚ ਚੁੱਕੇ ਹਾਂ ਪ੍ਰਯਾਗਰਾਜ, ਜਿੱਥੇ ਮੇਲਾ ਭਰਦਾ। ਬਹੁਤ ਜ਼ਿਆਦਾ ਭੀੜ ਹੈ, ਪਰ ਆਪਾਂ ਜਿਹੜੀ ਜਗ੍ਹਾ ਤੇ ਜਾਣਾ ਡਮਰੂ ਦਰਬਾਰ, ਉਹਦੇ ਲਈ ਸਾਨੂੰ ਹੋਰ ਵੀ ਵੇਟ ਕਰਨਾ ਪੈਣਾ ਜਿੱਥੇ ਅਸੀਂ ਰੁਕਾਂਗੇ। ਸੈਕਟਰ ਵੀਹ ਦੇ ਲਈ ਜਾਣ ਲਈ ਆਹ ਰਸਤਾ ਦੱਸਿਆ, ਇੱਥੋਂ ਕਹਿ ਰਹੇ ਨੇ ਵੀ ਦੋ ਕਿਲੋਮੀਟਰ ਹੋਰ ਆ। ਸੈਕਟਰ ਵੀਹ ਤੱਕ ਪਹੁੰਚਦੇ ਪਹੁੰਚਦੇ ਪੂਰੀ ਬੱਸ ਹੋ ਗਈ। ਜਿੱਥੇ ਰਹਿਣਾ ਨਾ ਉਹ ਜਗ੍ਹਾ ਲੱਭ ਰਹੇ ਹਾਂ। ਘੱਟੋ ਘੱਟ ਮੈਨੂੰ ਦੋ ਘੰਟੇ ਹੋ ਗਏ ਚੱਲਦੇ ਨੂੰ। ਇੱਥੋਂ ਦਾ ਪੁਲਿਸ ਪ੍ਰਸ਼ਾਸਨ ਦਾ ਬਹੁਤ ਚੰਗਾ ਜੋ ਹੈਲਪ ਕਰ ਰਿਹਾ, ਪਰ ਇੱਥੋਂ ਦੇ ਲੋਕਲ ਲੋਕ ਆ ਨਾ ਬਿਲਕੁਲ ਨਹੀਂ ਹੈਲਪ ਕਰਦੇ। ਆ ਗਈ ਜੀ, ਆ ਗਈ। ਬਾਬਾ ਕਹਿੰਦਾ ਮੇਰੀ ਵੀ ਵੀਡੀਓ ਬਣਾ ਕੇ ਪਾ ਦੀ, ਤਾਂ ਬਾਬਾ ਦੀ ਥੋੜੀ ਜਿਹੀ ਕਲਿੱਪ ਲਈ ਹੈ। ਫਾਈਨਲੀ ਪਹੁੰਚ ਗਏ ਡਮਰੂ ਦਰਬਾਰ ਤੇ ਇਸ ਆਪਾਂ ਇਸ ਅਖਾੜੇ ਦੇ ਵਿੱਚ ਜਾਣਾ। ਸ੍ਰੀ ਪੰਚਾਇਤੀ ਅਖਾੜਾ ਨਿਆ ਉਦਾਸੀਨ ਨਿਰਵਾਣ ਮਹਾਕੁੰਭ ਮੇਲਾ ਛਾਵਣੀ ਪ੍ਰਯਾਗਰਾਜ, ਇੱਥੇ ਆਪਾਂ ਨੇ ਰਹਿਣਾ। ਤੇ ਦੋਸਤੋ, ਇਸ ਵਲੋਗ ਦੇ ਵਿੱਚ ਸਿਰਫ ਇੰਨਾ ਹੀ। ਮਿਲਦੇ ਹਾਂ ਨਵੇਂ ਵਲੋਗ ਦੇ ਨਾਲ, ਇੱਥੋਂ ਦਾ ਵੀ ਹੋਰ ਵੀ ਤੁਹਾਨੂੰ ਝਲਕੀਆਂ ਦਿਖਾਵਾਂਗੇ, ਪਰ ਇਸ ਵਲੋਗ ਦੇ ਵਿੱਚ ਸਿਰਫ ਇੰਨਾ ਹੀ। ਜਿਹਨਾਂ ਜਿਹਨਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੇਂ ਵਲੋਗ ਦੇ ਨਾਲ। ਧੰਨਵਾਦ ਸਾਰਿਆਂ ਦਾ।